ਇੱਥੇ ਹੈਲੋ ਨੂੰ ਕਹਿੰਦੇ ਆ ਚਾਓ, ਚਾਓ, ਚਾਓ। ਦਿਖਾਉਂਦੇ ਮਿੱਤਰੋ ਅੱਜ ਤੁਹਾਨੂੰ ਆਪਾਂ ਮਾਹੌਲ ਬਈ ਜਿਹੜਾ ਕਹਿੰਦੇ ਹੁੰਦੇ ਵੀ ਛੱਲਾ ਮੁੜ ਕੇ ਨਹੀਂ ਆਇਆ, ਛੱਲਾ ਕਾਹਤੋਂ ਨਹੀਂ ਮੁੜਦਾ, ਇਹਦਾ ਕਹਿਣ ਦੀਆਂ ਗੱਲਾਂ ਵੈਸੇ। ਤੇ ਬਾਕੀ ਆਪਣੇ ਜਿੰਨੇ ਵੀ ਹੈਗੇ ਆ ਇੱਥੇ ਪੰਜਾਬੀ ਭਰਾ, ਤਕਰੀਬਨ ਉਹਨਾਂ ਚੋਂ ਕੋਈ ਵੀ ਜਿਹੜਾ ਆਹ ਕ੍ਰਿਸਮਸ ਦਾ ਜਿਹੜਾ ਤਿਉਹਾਰ ਨਹੀਂ ਮਨਾਉਂਦਾ, ਵਧੀਆ ਗੱਲ ਆ। ਪਰ ਇਹ ਸਾਰਾ ਹੁਣ ਨਿਊ ਈਅਰ ਦਾ ਕਰਕੇ ਥੋੜਾ ਜਿਹਾ ਇਹਨਾਂ ਨੇ ਕੀਤਾ ਹੋਇਆ ਵਾ ਵਧੀਆ, ਜਾਣੀ ਦੀ ਸਾਰਾ ਮਾਹੌਲ ਕੀਤਾ ਹੋਇਆ। ਆਪਾਂ ਤੁਹਾਨੂੰ ਅੱਜ ਜਿਹੜਾ ਸ਼ਹਿਰ ਦਾ ਰਾਤ ਦਾ ਮਾਹੌਲ ਦਿਖਾਉਂਦੇ ਆ। ਇੱਥੋਂ ਜਾਣੀ ਦੀ ਬੂਟ ਮਿਲਦੇ ਆ, ਉਹ ਜਿਹੜੇ ਹੁੰਦੇ ਆ ਸਕੇਟਿੰਗ ਕਰਨ ਵਾਲੇ, ਬਰਫ਼ ਦੇ ਉੱਤੇ ਜਿਹੜਾ ਤੁਰਦੇ ਹੁੰਦੇ ਆ। ਆ ਸਾਰੇ ਜਿਹੜੇ ਬੱਚਿਆਂ ਦੀਆਂ ਛੁੱਟੀਆਂ ਕਰਕੇ ਆਉਂਦੇ ਆ ਸਕੇਟਿੰਗ ਕਰਨ ਲਈ, ਉਹ ਸ਼ੂ ਮਿਲਦੇ ਆ ਇੱਥੋਂ। ਤੇ ਇੱਧਰੋਂ ਜਿਹੜਾ ਮਾਹੌਲ ਆਪਣਾ ਸਕੇਟਿੰਗ ਕਰਨ ਵਾਲਾ, ਉਹ ਦਿਖਾਉਂਦੇ ਜੀ, ਬਰਫ਼ ਦੇ ਉੱਤੇ ਜਿਹੜੇ ਤੁਰਦੇ ਆ, ਸਕੇਟਿੰਗ ਕਰਦੇ ਆ ਜਵਾਕ। ਜੇ ਕਿਸੇ ਨੂੰ ਨਜ਼ਰ ਨੁਜ਼ਰ ਲਾ ਕੇ ਸਿੱਟਣਾ ਤਾਂ ਦੱਸ ਦਿਓ ਇੱਥੇ ਸੱਚ ਆ ਉਹ, ਤੇ ਉਹ ਆਪਾਂ ਇੱਥੇ ਕਰ ਸਕਦੇ ਆ। ਇੱਥੇ ਹੈਲੋ ਨੂੰ ਕਹਿੰਦੇ ਆ ਚਾਓ, ਚਾਓ, ਚਾਓ। ਖੁਸ਼ ਹੋ ਗਿਆ। ਤੇ ਸਾਰੇ ਜਣੇ ਦੀ ਸ਼ਾਮ ਨੂੰ ਇੱਥੇ ਜਿਹੜਾ ਘੰਟਾ ਅੱਧਾ ਘੰਟਾ ਆਪਦੀ ਪ੍ਰੈਕਟਿਸ ਕਰਦੇ ਆ, ਸਕੇਟਿੰਗ ਕਰਦੇ ਆ ਬਰਫ਼ ਦੇ ਉੱਤੇ। ਆਹ ਕਿੰਨੀ ਤੇਜ਼ ਜਾਂਦਾ। ਟਾਇਰਾਂ ਵਾਲੇ ਬੂਟ ਨਹੀਂ, ਸਿਰਫ ਪੱਤੀਆਂ ਜਿਹੀਆਂ ਹੀ ਲੱਗੀਆਂ, ਪੱਤੀਆਂ ਲੱਗੀਆਂ ਤੇ ਉਹ ਜਿਹੜੀ ਸਕੇਟਿੰਗ ਕਰਦੇ ਇੱਥੇ ਰਾਤ ਨੂੰ। ਛੋਟੇ ਛੋਟੇ ਬੱਚੇ ਜਿਵੇਂ ਘਰੇ ਜਿੱਦ ਕਰਦੇ ਆ ਵੀ ਜਾਣਾ ਜਾਣਾ, ਤੇ ਉਹ ਕਰੀ ਜਾਂਦੇ ਆ। ਪਰ ਛੱਲੇ ਉਹਨਾਂ ਨੇ ਨਹੀਂ ਕਰਨੀ, ਸਾਥੋਂ ਗੁੱਟ ਨਹੀਂ ਤੜਾ ਹੋਣੇ ਬਾਈ, ਕੰਮ ਤੇ ਜਾਣਾ ਮੁੜ ਕੇ ਲੱਗ ਗਏ ਤਾਂ। ਤੇ ਇਹ ਇਹਨਾਂ ਦੇ ਕੰਮ ਆ, ਕਰੀ ਜਾਂਦੇ ਆ ਸਕੇਟਿੰਗ ਦਾ। ਲੈ ਆ ਜਿਹੜੇ ਟ੍ਰੇਨਡ ਆ ਇਹਦਾ ਪੂਰਾ ਖਿੱਚਦੇ ਆ ਕੰਮ ਨੂੰ। ਆ ਜਿਵੇਂ ਕੋਈ ਨਵਾਂ ਜਵਾਕ ਆਉਂਦਾ ਵਾ, ਉਹਨੂੰ ਆ ਦਿੰਦੇ ਆ ਉਹ ਭਾਲੂ ਜਿਹਾ ਤੁਰਨ ਵਾਸਤੇ, ਉਹਨੂੰ ਦਿੰਦੇ ਭਾਲੂ, ਜਿਹੜਾ ਕੋਈ ਨਵਾਂ ਜਵਾਕ ਆਉਂਦਾ। ਸਾਰਿਆਂ ਦੀ ਆਉਂਦੀ ਆ। ਆਹ ਨਿੱਕਾ ਜਿਹਾ ਯਾਰ, ਲੈ ਓਏ ਦੇਖੀ ਭਾਲੂ, ਓਏ ਗਿਆ, ਚੱਲ ਕੋਈ ਨਹੀਂ। ਡਿੱਗ ਡਿੱਗ ਹੀ ਸਵਾਰ ਹੁੰਦੇ ਆ, ਫੇਰ ਹੀ ਤੇਜ਼ ਜਾਂਦੇ ਆ। ਚੱਲ ਕੋਈ ਨਹੀਂ ਪੁੱਤ, ਠੰਡ ਲੱਗ ਗਈ, ਠੰਡ ਲੱਗ ਗਈ ਇਹਨੂੰ। ਤੇ ਇਹ ਪੰਗੇ ਯਾਰ ਹੈ ਤਾਂ ਪੰਗੇ ਹੀ ਆ, ਤੇ ਪਰ ਇਹ ਇੰਜੋਏ ਕਰਦੇ ਆ ਆਪਦਾ ਜਿਹੜਾ ਸ਼ਾਮ ਨੂੰ ਸ਼ਹਿਰ ਦੇ ਵਿੱਚ ਆ ਕੇ। ਲਤੀਨਾ ਸ਼ਹਿਰ ਆ ਇੱਥੇ। ਇੱਧਰ ਦੇ ਪਾਸੇ ਇਹਨਾਂ ਦਾ ਜਿਹੜਾ ਤਿਉਹਾਰ ਸੀਗਾ ਤੇ ਹੁਣ ਹੈਗਾ ਉਹ ਨਿਊ ਈਅਰ ਦਾ। ਬਸ 2 ਦਿਨ ਰਹਿ ਗਏ ਆ ਨਿਊ ਈਅਰ ਮਨਾਉਣ ਦਾ ਇਹਨਾਂ ਦਾ। ਬ੍ਰਾਂਡ ਇਟਲੀ ਦਾ ਤੇ ਉਹ ਦਿਖਾਉਂਦੇ ਅੱਜ ਆਪਾਂ ਤੁਹਾਨੂੰ ਸਾਰਾ ਮਾਹੌਲ ਇੱਥੋਂ ਦਾ। ਜਿਵੇਂ ਜਿਵੇਂ ਆਪਾਂ ਜਾਂਦੇ ਆ, ਤੁਹਾਨੂੰ ਵੀ ਮਿੱਤਰੋ ਆਪਾਂ ਨਾਲ ਹੀ ਤੋਰੀ ਜਾਂਦੇ ਆ। ਜਿੰਨੀ ਕੁ ਇਟਲੀ ਆਪਾਂ ਦੇਖਾਂਗੇ, ਓਨੀ ਕੁ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਆ।
ਬਾਕੀ ਇੱਕ ਗੱਲ ਹੋਰ ਆ, ਜਿਹੜੇ ਆਪਣੇ ਜਿਵੇਂ ਕੁੱਤਿਆਂ ਦਾ ਇੱਥੇ ਯਾਰ ਜ਼ਿਆਦਾ ਟ੍ਰੈਂਡ ਆ। ਆਵੇ ਕੁੱਤੇ ਆਵੇ, ਜਿਵੇਂ ਇੱਧਰ ਵੀ ਲਈ ਫਿਰਦੀ ਆ, ਨਿੱਕਾ ਜਿਹਾ ਨਾਲ ਹੀ। ਜਾਣੀ ਦੀ ਇਹਨਾਂ ਨੂੰ ਕੋਈ ਮਨਾਹੀ ਨਹੀਂ ਗੀ, ਸ਼ਾਪਿੰਗ ਮਾਲ ਦੇ ਵਿੱਚ ਜਿੱਥੇ ਮਰਜ਼ੀ ਲੈ ਜਾਣ, ਕੁੱਤਿਆਂ ਦੀ ਇੱਥੇ ਕੋਈ ਮਨਾਹੀ ਨਹੀਂ ਗੀ, ਕੁੱਤਿਆਂ ਨੂੰ ਨਾਲ ਲਈ ਫਿਰਦੇ ਆ। ਪਰ ਉਹਦੇ ਲਈ ਜਿਹੜਾ ਇਹ ਮੰਨ ਲਾ ਦੋ ਨੰਬਰ ਉਹ ਕਰਦੇ ਪੋਟੀ ਵਗੈਰਾ, ਉਹ ਨਾਲ ਦੀ ਨਾਲ ਇਹਨਾਂ ਨੂੰ ਚੱਕਣੀ ਪੈਂਦੀ ਆ। ਉਹ ਲਿਫਾਫੇ ਇਹਨਾਂ ਦੇ ਹੱਥ 'ਚ ਹੀ ਹੁੰਦੇ ਆ। ਤੇ ਜ਼ਿਆਦਾ ਇਹ ਜਿਵੇਂ ਮੰਨ ਲਓ ਮੰਨਦੇ ਆ, ਆਪਣੇ ਡੈਸ਼ਬੋਰਡ 'ਚ ਨਹੀਂ ਹੁੰਦੇ ਜਿਹੜੇ ਨਿੱਕੇ ਜਿਹੇ, ਜਿਨ੍ਹਾਂ ਨੂੰ ਆਪਾਂ ਲਿਮੋਜਨ ਕਹਿ ਦਿੰਦੇ ਆ, ਜਿਹੜਾ ਕਿ ਬ੍ਰਾਂਡ ਆਪਣੇ ਜਿਵੇਂ ਮੰਨ ਲਓ ਫੇਲ ਹੋ ਗਿਆ, ਉਹ ਬ੍ਰਾਂਡ ਇਹਨਾਂ ਕੋਲੇ ਇੱਥੇ ਜ਼ਿਆਦਾ ਉਹ ਲਿਮੋਜਨ ਵਾਲਾ। ਤੇ ਆਹ ਜਿਹੜਾ ਸਾਰਾ ਮਾਹੌਲ ਆ ਸ਼ਾਪਿੰਗ ਮਾਲ ਦਾ। ਜੇ ਸਜਾਉਣਗੇ ਕਰਨਗੇ ਫੇਰ ਹੀ ਲੋਕ ਆਉਣਗੇ ਰਾਤ ਨੂੰ। ਤੇ ਉਹੀ ਮਾਹੌਲ ਆਪਾਂ ਤੁਹਾਨੂੰ ਸਾਰਾ ਦਿਖਾਉਣਾ ਵਾ। ਰਾਤ ਦਾ ਸਮਾਂ ਵਾ, ਤਕਰੀਬਨ 9:30, 10 ਵਜੇ ਤੱਕ ਤਾਂ ਜਾਣੀ ਦੀ ਪੂਰਾ ਹੀ ਕਰਾਊਡ ਰਹਿੰਦਾ ਵਾ ਇਹਨਾਂ ਚੀਜ਼ਾਂ ਤੇ। ਆਉਂਦੇ ਜਾਂਦੇ ਆ ਲੋਕ ਖਾ ਪੀ ਕੇ ਹਨਾ, ਘੁੰਮ ਫਿਰ ਕੇ। ਆਪਣੇ ਪੰਜਾਬੀ ਵੀਰ ਬਹੁਤ ਮਿਲਦੇ ਕੰਮਾਂ ਕਾਰਾਂ ਤੋਂ ਆ ਕੇ, ਸੈਚਰਡੇ ਤੇ ਜ਼ਿਆਦਾ ਰਸ਼ ਰਹਿੰਦਾ। ਆਹ ਦੇਖ, ਆਮ ਤੌਰ ਤੇ ਆਪਣੇ ਮਨਾਹੀ ਹੁੰਦੀ ਆ, ਆਪਣੇ ਕੋਈ ਲਿਜਾਂਦਾ ਨਹੀਂ ਛੇਤੀ ਕੁੱਤਿਆਂ ਨੂੰ ਅੰਦਰ। ਇੱਥੇ ਜੇ ਖਾਣਾ ਖਾਣ ਆਉਂਦੇ ਆ ਤਾਂ ਆਹ ਬੈਠਾ ਇੱਕ ਭਾਲੂ ਜਿਹਾ, ਨਾਲ ਹੀ ਆ ਜਿਵੇਂ ਰਬੜ ਦਾ ਹੁੰਦਾ। ਇੱਧਰ ਆ ਤੇ ਇੱਕ ਤੁਹਾਨੂੰ ਵੱਡਾ ਵੀ ਦਿਖਾਉਂਦੇ, ਇਹ ਨਹੀਂ ਹੈਗਾ ਵੀ ਛੋਟਾ ਹੀ ਆ, ਵੱਡਾ ਵੀ ਆਵੇ ਲਈ ਖੜਾ, ਨਾਲ ਹੀ ਆ ਸਾਰਾ ਮਾਹੌਲ। ਤੇ ਆਹ ਦੂਜਾ ਲੱਗਦਾ ਵਾ, ਚਿੱਟਾ ਆ ਗਿਆ, ਆਹ ਆ ਗਈ ਡੈਸ਼ਬੋਰਡ ਲੈ ਲਿਮੋਜਨ। ਆਪਣੇ ਇਹਦਾ ਟ੍ਰੈਂਡ ਪੂਰਾ ਖਤਮ ਆ, ਇੱਥੇ ਪੂਰੀ ਚੱਲਦੀ ਆ ਇਹ ਲਿਮੋਜਨ। ਆਹ ਵੇ ਨਿੱਕਾ ਜਿਹਾ ਨਾਲ ਹੀ ਇਹਦੇ ਪਾਇਆ ਉਹ ਝੱਗਾ ਝੁੱਗਾ ਜਿਹਾ ਪਾ ਕੇ ਜਾਂਦੇ ਆ।